ਸੇਵਾ ਕਰਨੀ ਜ਼ਰੂਰੀ ਹੈ, ਪਰ ਸੇਵਾ ਕਰਕੇ ਜਤਾਣਾ ਨਹੀਂ ਚਾਹੀਦਾ ਕਿ ਮੈਂ ਕੀਤੀ ਆ। ਅਸੀਂ ਅੱਜ ਸੇਵਾ ਕਰਦੇ ਜ਼ਰੂਰ ਆ, ਪਰ ਜਤਾਉਂਦੇ ਜ਼ਿਆਦਾ ਕਿ ਮੈਂ ਕੀਤੀ ਆ। ਗੁਰਮੁਖੋ, ਜਦੋਂ ਤੁਸੀਂ ਜਤਾ ਦਿੱਤੀ ਕਿ ਮੈਂ ਮੈਂ ਮੈਂ, ਉਦੋਂ ਸੇਵਾ ਤੁਹਾਡੀ ਖਤਮ ਹੋ ਗਈ, ਉਹ ਕਿਸੇ ਕੰਮ ਦੀ ਨਹੀਂ ਹੈ। ਭਾਵੇਂ ਤੁਸੀਂ ਲੱਖਾਂ ਰੁਪਏ ਦੀ ਸੇਵਾ ਕਰਦੇ ਹੋ, ਕੱਖ ਦੀ ਸੇਵਾ ਕਰਦੇ ਹੋ, ਦਿਲੋਂ ਕਹਿ ਦਿਓ ਵੀ ਮੇਰਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ, ਮੈਂ ਹੁੰਦਾ ਕੌਣ ਆ ਭਾਈ। ਸਾਰੀ ਸੰਗਤ ਦੇ ਨਾਲ ਹੀ ਹੈ। ਸੰਗਤ 'ਚ ਬਹੁਤ ਵੱਡੀ ਤਾਕਤ ਹੈ, ਸੰਗਤ ਸਭ ਕੁਝ ਕਰਨ ਵਾਲੀ ਹੈ। ਮਾਣ ਦੇ ਦਿਓ ਸੰਗਤ ਨੂੰ, ਤੁਹਾਡੇ ਕੱਖ ਵੀ ਪ੍ਰਵਾਨ ਹੋ ਜਾਣਗੇ। ਬੋਲੋ ਸਤਨਾਮ ਲੱਖਾਂ ਰੁਪਇਆ ਦੇ ਕੇ ਦੱਸ ਦਿਓ ਵੀ ਮੈਂ ਮੈਂ ਪੱਖੇ ਤੇ ਨਾਮ ਲਿਖਾ ਦਿਓ।
ਸ਼੍ਰੀ ਵਾਹਿਗੁਰੂ।
ਕੰਧਾਂ ਗੁਰਦੁਆਰਿਆਂ ਦੀਆਂ ਕਾਲੀਆਂ ਕੀਤੀਆਂ ਪਈਆਂ ਅਸੀਂ, ਆਹ ਕਮਰੇ ਦੀ ਸੇਵਾ ਫਲਾਣਾ ਸਿੰਘ ਵੱਲੋਂ, ਆ ਸੇਵਾ ਪਾਲਕੀ ਦੀ ਫਲਾਣਾ ਸਿੰਘ ਵੱਲੋਂ, ਗੋਲਕ ਦੀ ਸੇਵਾ ਫਲਾਣਾ ਸਿੰਘ ਵੱਲੋਂ। ਮੈਂ ਤੁਹਾਨੂੰ ਅੱਧੇ ਰੇਟ ਤੇ ਪੱਖਾ ਦਵਾ ਦਿੰਦਾ, ਉਹਦੇ ਪਰ ਨਾਮ ਲਿਖਾਂਗਾ ਕਿ ਫਲਾਣੇ ਨੇ ਸੇਵਾ ਕੀਤੀ। ਤੁਸੀਂ ਆਪਣੇ ਘਰ ਚਲਾਓਗੇ? ਬੋਲੋ, ਲਾਓਗੇ? ਅੱਧੇ ਰੇਟ ਤੇ ਨਹੀਂ ਲਾਓਗੇ। ਫਿਰ ਗੁਰੂ ਘਰ ਚ ਕਿੱਦਾਂ ਲੱਗ ਰਹੇ ਆ? ਜਿੱਥੇ ਰੱਬ ਲੱਭਣਾ ਸੀ, ਉੱਥੇ ਅਸੀਂ ਆਪਣੇ ਆਪ ਨੂੰ ਲੱਭ ਰਹੇ ਹਾਂ। ਹਰਮੰਦਰ ਸਾਹਿਬ ਦੀ ਧਰਤੀ, ਇੱਕ ਬਜ਼ੁਰਗ ਪੌੜੀਆਂ ਦੇ ਵਿੱਚ ਹੱਥ ਮਾਰੇ ਜਿਵੇਂ ਕੁਝ ਗਵਾਚ ਗਿਆ ਹੋਵੇ। ਸੰਤ ਮਸਕੀਨ ਜੀ ਉੱਥੇ ਪਹੁੰਚੇ ਆ, ਗਿਆਨੀ ਸੰਤ ਸਿੰਘ ਜੀ ਮਸਕੀਨ, ਪੰਥ ਰਤਨ, ਮਹਾਨ ਕਥਾਵਾਚਕ। ਕਹਿੰਦੇ ਬਾਪੂ ਕੁਝ ਗਵਾਚ ਗਿਆ? ਕਹਿੰਦਾ ਪਿਛਲੇ ਸਾਲ ਮੈਂ ਇੱਥੇ ਲੱਖ ਰੁਪਈਆ ਦੇ ਕੇ ਗਿਆ ਸੀ, ਪੌੜੀਆਂ ਦੀ ਸੇਵਾ ਚੱਲਦੀ ਤੀ, ਮੈਂ ਦੇਖਦਾ ਬਈ ਪੌੜੀਆਂ ਤੇ ਮੇਰਾ ਨਾਮ ਲਿਖਿਆ ਕਿ ਨਹੀਂ ਲਿਖਿਆ। ਕਹਿੰਦਾ ਬਾਬਾ ਜਿੱਥੇ ਰੱਬ ਲੱਭਣਾ ਸੀ, ਉੱਥੇ ਵੀ ਆਪਣੇ ਆਪ ਨੂੰ ਲੱਭਦਾ ਫਿਰਦਾ ਹੈ। ਆਪਾਂ ਵੀ ਤੇ ਇਹੀ ਲੱਭਦੇ ਆ। ਗ੍ਰੰਥੀ ਨੂੰ ਫੜ ਲੈਂਦੇ ਆ ਕੰਨ ਤੋਂ, ਤਾਂ ਮੇਰਾ ਨਾਂ ਕਿਉਂ ਨਹੀਂ ਲਿਆ? ਇੱਕ ਪਾਸੇ ਕਹਿੰਦਾ ਘਟ ਘਟ ਕੇ, ਉਹ ਭਾਈ ਰੱਬ ਨੂੰ ਤਾਂ ਪਤਾ ਏ, ਕਹਿੰਦਾ ਗੁਆਂਢੀਆਂ ਨੂੰ ਨਹੀਂ ਪਤਾ ਲੱਗਿਆ ਵੀ ਮੈਂ ਸੇਵਾ ਕੀਤੀ ਹੈ। ਆਹ ਤਾਂ ਬੰਦੇ ਦੀ ਭਾਵਨਾ ਹੈ, ਇਸੇ ਕਰਕੇ ਤਾਂ ਅੱਜ ਕਿੰਨੇ ਦਾਨ ਪੁੰਨ ਕਰ ਰਹੇ ਆ, ਪਰ ਫਲ ਨਹੀਂ ਰਹੇ। ਕਾਰਨ ਹੀ ਇਹ ਹੈ, ਜਿਹੜਾ ਬੀਜ ਬਾਹਰ ਰਹਿ ਜੇ ਨਾ ਗੁਰਮੁਖੋ, ਮੱਕੀ ਦਾ ਦਾਣਾ, ਤੁਸੀਂ ਮੱਕੀ ਦੀ ਬਿਜਾਈ ਕੀਤੀ, ਦੂਆ ਦਿਨ ਜਾਂ ਘੁੰਮਦੇ ਨਾ ਖੇਤ 'ਚ ਜਾਂਦੇ ਤੇ ਨਾਲ ਡੰਡਾ ਤੋੜ ਲੈਂਦੇ ਛੋਟਾ ਜਿਹਾ। ਕਾਹਦੇ ਵਾਸਤੇ? ਵੀ ਜੇ ਕੋਈ ਦਾਣਾ ਉੱਪਰ ਰਹਿ ਗਿਆ ਤਾਂ ਡੰਡੇ ਨਾਲ ਅੰਦਰ ਨੂੰ ਕਰ ਦੇਣਾ ਜਾਂ ਪੈਰ ਦੇ ਗੂਠੇ ਨਾਲ ਅੰਦਰ ਨੂੰ ਕਰ ਦੇਣਾ। ਆਖੇ ਕਿਉਂ? ਮੈਂ ਇੱਕ ਨੂੰ ਪੁੱਛਿਆ, ਮੈਂ ਕਿਹਾ ਬਾਬੇ ਦਾਣੇ ਕਿਉਂ ਅੰਦਰ ਕਰਦਾ? ਕਹਿੰਦਾ ਬਾਬਾ ਜੀ ਇਹ ਬਾਹਰ ਰਹਿ ਗਿਆ, ਕਹਿੰਦਾ ਫਿਰ ਇਹ ਜੰਮਣਾ ਨਹੀਂ ਹੈ, ਇਹਨੂੰ ਜਾਂ ਤਾਂ ਕਾਂ ਚੁੱਕ ਕੇ ਲੈ ਜਾਣਗੇ, ਇਹਨੇ ਕਹਿੰਦਾ ਜੰਮਣਾ ਹੀ ਨਹੀਂ, ਬਾਹਰ ਏਦਾਂ ਹੀ ਪਿਆ ਰਹਿਣਾ। ਮੈਂ ਕਿਹਾ ਇਹ ਦਾਣੇ ਜੰਮਣ ਵਾਸਤੇ ਤੂੰ ਧਰਤੀ ਦੇ ਵਿੱਚ ਲੁਕਾਉਂਦਾ ਫਿਰਦਾ ਤੇ ਸੇਵਾ ਤੂੰ ਲੋਕਾਂ ਨੂੰ ਦਿਖਾਉਂਦਾ ਫਿਰਦਾ। ਬੋਲੋ ਸਤਨਾਮ। ਸੇਵਾ ਵੀ ਤਾਂ ਤਾਂ ਹੀ ਜੰਮੇਗੀ ਜੇ ਬੋਲ ਦੋ, ਬੋਲੋ, ਜੇ ਲੁਕੇਗੀ। ਜਿਨ ਹਰ ਪਾਇਓ ਤਿਨ ਛਪਾਇਓ। ਰੱਬ ਪਾਇਆ ਹੀ ਉਹਨੇ। ਮੈਨੇ ਬਹੁਤੋਂ ਸੇ ਪੁੱਛਾ ਮੰਜ਼ਿਲ ਮਕਸੂਦ ਕਾ ਰਾਸਤਾ, ਰੱਬ ਦੇ ਘਰ ਦਾ ਰਸਤਾ ਮੈਂ ਕਈਆਂ ਨੂੰ ਪੁੱਛਿਆ, ਪਰ ਜਿਸੇ ਪਤਾ ਥਾ ਉਹ ਬੇਖਬਰ ਨਿਕਲਾ। ਜਿਹਨੂੰ ਰੱਬ ਦੇ ਘਰ ਦਾ ਪਤਾ ਸੀ ਨਾ, ਉਹ ਬੇਖਬਰ ਨਿਕਲਿਆ। ਜਿਹਨੂੰ ਪਤਾ ਹੀ ਨਹੀਂ ਹੈ ਉਹ ਰਾਹ ਦੱਸਦਾ ਫਿਰਦਾ। ਬੋਲੋ ਸਤਨਾਮ। ਜਿਹਨੂੰ ਪਤਾ ਹੀ ਨਹੀਂ। ਇਸ ਕਰਕੇ ਇੱਥੇ ਹੰਕਾਰ ਦੱਬ ਕੇ ਆਈ ਤੇ ਅੱਜ ਪਿਆਰ ਦੀ ਬੋਲੀ ਬੋਲਿਆ, ਰੱਬ ਜੀ ਮੇਰੇ ਬਾਪ ਨੇ ਮੈਨੂੰ ਝਿੜਕਾਂ ਮਾਰਨੀਆਂ, ਦੁੱਧ ਛਕੋ।